ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਪਹੁੰਚੀ ਕੇਂਦਰੀ ਟੀਮ ਵੱਲੋਂ ਅੱਜ ਪਠਾਨਕੋਟ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ। ਕੇਂਦਰੀ ਟੀਮ ਨੇ ਬਮਿਆਲ ਸੈਕਟਰ ਨਾਲ ਪੈਂਦੇ ਇਲਾਕਿਆਂ ਵਿੱਚ ਕਈ ਥਾਵਾਂ ਤੇ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ। ਇਸ ਕੇਂਦਰੀ ਟੀਮ ਵੱਲੋਂ ਸਥਿਤੀ ਦੀ ਸਮੀਖਿਆ ਤੋਂ ਬਾਅਦ ਕੇਂਦਰ ਸਰਕਾਰ ਨੂੰ ਰਿਪੋਰਟ ਸੌਂਪੀ ਜਾਵੇਗੀ। ਕੇਂਦਰੀ ਟੀਮ ਦੇ ਮੈਂਬਰਾਂ ਨੇ ਵੱਖ-ਵੱਖ ਥਾਈਂ ਜਾ ਕੇ ਨੁਕਸਾਨ ਦਾ ਅੰਦਾਜ਼ਾ ਲਾਇਆ। ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕੇਂਦਰੀ ਟੀਮ ਨੂੰ ਰਾਵੀ ਦਰਿਆ ਦੇ ਪਾਣੀਆਂ ਨਾਲ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਵਾਇਆ ਗਿਆ। ਇਸ ਤੋਂ ਇਲਾਵਾ ਟੀਮ ਨੇ ਦਰਿਆ ਨਾਲ ਲੱਗਦੇ ਬੰਨ੍ਹ ਦੀ ਮੌਜੂਦਾ ਸਥਿਤੀ ਦਾ ਮੁਲਾਂਕਣ ਕੀਤਾ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਕੇਂਦਰੀ ਟੀਮ ਵੱਲੋਂ ਭਲਕੇ ਮਾਧੋਪੁਰ ਹੈੱਡਵਰਕਸ ਅਤੇ ਚੱਕੀ ਦਰਿਆ ਤੇ ਬਣੇ ਰੇਲਵੇ ਪੁਲ ਨੂੰ ਹੋਏ ਨੁਕਸਾਨ ਦਾ ਵੀ ਜਾਇਜ਼ਾ ਲਿਆ ਜਾਵੇਗਾ।
ਸੈਂਟਰਲ ਤੋਂ ਜਿਹੜੀ ਟੀਮ ਆਈ ਹੈਗੀ ਹੈ ਤੇ ਉਹਨਾਂ ਨੂੰ ਅਸੀਂ ਅੱਜ ਜਿੱਥੇ ਵੀ ਪਠਾਨਕੋਟ ਦੇ ਵਿੱਚ ਹੜ੍ਹਾਂ ਕਾਰਨ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ, ਭਾਵੇਂ ਉਹ ਬੰਨ੍ਹ ਟੁੱਟਿਆ ਹੋਵੇ, ਕੋਈ ਸੜਕ ਟੁੱਟੀ ਹੋਵੇ ਜਾਂ ਹੋਰ ਤਰ੍ਹਾਂ ਦੇ ਜਿਹੜੇ ਡੈਮੇਜਸ ਨੇ, ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ। ਦੇਖੋ, ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ, ਉਹ ਤਿੰਨ ਚਾਰ ਪੁਆਇੰਟ ਨੇ ਫਿਲਹਾਲ ਇੱਥੇ ਜਿੱਥੇ ਚੱਲਦਾ ਪਿਆ ਹੈ ਸਰ, ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸ ਕਰ ਰਹੇ ਹਾਂ ਕਿ ਹੋਰ ਵੀ ਕਿਤੇ ਖਤਰਾ ਹੈਗਾ ਕਿ ਨਹੀਂ। ਇਹ ਜਿਹੜੇ ਪੁਆਇੰਟ ਸੀਗੇ, ਜਿਹੜਾ ਪੁਲ ਕ੍ਰਾਸ ਕਰਦੇ ਹੀ ਅਗਲਾ ਪੁਆਇੰਟ ਹੈਗਾ, ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸੀਗਾ ਤੇ ਸਾਡਾ ਕਾਫੀ ਦਿਨਾਂ ਤੋਂ, ਆਲਮੋਸਟ ਹਫਤਾ ਹੋ ਗਿਆ ਹੈ, ਇੱਥੇ ਕੰਮ ਚੱਲਦਾ ਪਿਆ ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮਮ ਅਸੀਂ ਸਟਰੈਂਥਨ ਕਰ ਦਈਏ। ਦੇਖੋ, ਉੱਥੇ ਜਿਹੜਾ ਏਰੀਆ ਹੈਗਾ ਇਨਕਲੇਵ ਦਾ, ਉੱਥੇ ਸੱਤ ਪਿੰਡ ਨੇ।